ਠੀਕ ਜੀ, ਓਕੇ ਜੀ, ਓਕੇ, ਸਤਿ ਸ਼੍ਰੀ ਅਕਾਲ।
ਕਿਹਦਾ ਆਉਣ ਡਿਆ ਜੀ ਫੋਨ?
ਉਹ ਮੈਂ ਭਾਈ ਹੁਣਾਂ ਨਾਲ ਗੱਲ ਕਰਨ ਡਿਆ ਉੱਥੇ।
ਹਾਂਜੀ।
ਉਹ ਮੈਂ ਕਿਹਾ ਏਅਰਪੋਰਟ 'ਤੇ ਚੱਲ ਜਾਣਾ ਅਸੀਂ ਟਾਈਮ ਨਾਲ ਹੀ, ਤੇ ਕਿਤੇ ਅੰਦਰ ਕੋਈ ਇਮੀਗ੍ਰੇਸ਼ਨ ਦੀ ਪ੍ਰੋਬਲਮ ਨਾ ਆਵੇ, ਤੇ ਮੈਂ ਥੋੜ੍ਹਾ ਜਿਹਾ ਵੇਖ ਲਿਓ, ਨਾਲ ਹੋ ਕੇ ਕਰਵਾ ਦਿਓ ਕਲੀਅਰ।
ਅੱਛਾ, ਤੇ ਕਦੋਂ ਕੁ ਜਾਣਾ ਫਿਰ?
ਸ਼ਾਮ ਨੂੰ ਜਾਂਦੇ ਹਾਂ।
ਸ਼ਾਮ ਨੂੰ?
ਹੂੰ।
ਠੀਕ ਹੈ। ਉਹ ਕਹਿੰਦੇ ਹੁੰਦੇ ਨਾ ਵੀ ਘੰਟਾ ਦੋ ਘੰਟੇ ਪਹਿਲਾਂ ਹੀ ਚੱਲ ਜਾਓ, ਹਨਾ?
ਉਹ ਤਾਂ ਪਹਿਲਾਂ ਜਾਣਾ ਹੀ ਆ।
ਅੱਛਾ, ਗੱਲ ਸੁਣੋ, ਲਵਲੀ ਸਵੇਰ ਦਾ ਕਿੱਥੇ ਗਿਆ ਆ?
ਉਹ ਕੰਮ ਗਿਆ ਵਾ ਤੇ ਉਹਨੇ ਉੱਥੇ ਆ ਜਾਣਾ ਏਅਰਪੋਰਟ ਸਿੱਧਾ।
ਤੇ ਉਸ ਘਰ ਆਉਂਦਾ, ਹਾਂ, ਘਰੋਂ ਜਾਂਦਾ, ਨਾਲ ਇਕੱਠੇ ਜਾਂਦੇ।
ਹੁਣ ਉੱਥੇ ਗਿਆ ਤਾਂ ਹੈਗਾ ਹੀ ਆ, ਤੇ ਉੱਧਰੋਂ ਆ ਜਾਊਗਾ, ਉੱਥੇ ਪਹੁੰਚ ਜਾਊਗਾ, ਫਿਰ ਦੁਬਾਰਾ ਆਊਗਾ ਤੇ ਫਿਰ ਜਾਊਗਾ।
ਹਾਂ। ਅੱਛਾ, ਠੀਕ ਠੀਕ ਆ। ਤੇ ਮੇਰੀ ਗੱਲ ਸੁਣੋ, ਤੇ ਫਿਰ ਰੁਪਿੰਦਰ ਨੂੰ ਕਿੱਦਾਂ ਖੜਦਾ ਨਾਲ?
ਹੂੰ। ਹੋਈ ਤਿਆਰ?
ਮੈਂ ਤੁਹਾਨੂੰ ਕਹਿੰਦੀ ਆ ਵੀ ਉਹਨੂੰ ਛੱਡ ਜਾਈਏ, ਤੁਹਾਨੂੰ ਪਤਾ ਹੀ ਆ ਵੀ ਗੱਲਾਂ ਨਹੀਂ ਚੰਗੀਆਂ ਕਰਦੀ, ਫਿਰ ਉਹਦੇ ਮੂੰਹੋਂ ਕੋਈ ਗੱਲ ਨਿਕਲ ਗਈ ਤੇ ਮੁੜ ਕੇ ਫਿਰ ਬੈਠੇ ਰਵਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਉਦੋਂ ਜਦੋਂ ਪੈਸਿਆਂ ਦੀ ਗੱਲਬਾਤ ਹੋਣ ਡਈ ਸੀ ਤੇ ਉਹ ਲਵਲੀ ਨੂੰ ਕਿਤੇ ਕਹਿੰਦੀ ਸੀ ਵੀ ਤੁਸੀਂ ਪੈਸੇ ਖਾਣ ਡੇ ਜੇ ਲੈ ਕੇ ਉਹਦੇ ਕੋਲ, ਤੇ ਉਹਦਾ ਲਵਲੀ ਨੇ ਦਬਕਾ ਤਾਂ ਉਹਨੂੰ ਮਾਰਿਆ ਸੀ।
ਹੂੰ। ਅੱਛਾ। ਹੂੰ ਹੂੰ। ਚੱਲ ਵੇਖ ਲਓ। ਹੂੰ ਹੂੰ। ਅੱਛਾ। ਹੂੰ।
ਪਰ ਮੈਂ ਚਾਹੁੰਦੀ ਆ ਵੀ ਇਹਨੂੰ ਰਹਿਣ ਦੀਏ ਘਰੇ,
ਯਾਰ ਰਹਿਣ ਤੋਂ ਕੋਈ ਗੱਲ ਨਹੀਂ, ਬਥੇਰੇ ਜਾਣੇ ਆ।
ਤੇ ਨਾਲੇ ਸਗੋਂ ਨਾ ਬਹਾਨਾ ਇਹ ਲਾ ਦਾਂਗੇ ਵੀ ਲਵਲੀ ਨੇ ਵੀ ਘਰ ਆਉਣਾ ਆ ਤੇ ਤੂੰ ਘਰੇ ਰਹਿ।
ਹੂੰ। ਹੂੰ। ਚੱਲ ਇੱਦਾਂ ਠੀਕ।
ਹੈਂ?
ਠੀਕ ਹੈ।
ਤੇ ਗੱਲ ਸੁਣੋ ਮੇਰੀ, ਬਾਕੀ ਸਾਰਾ ਕੰਮ ਜਿਹੜਾ ਕੰਪਲੀਟ ਹੋ ਗਿਆ ਆ।
ਹੂੰ। ਹਾਂ ਹਾਂ ਹੋ ਗਿਆ ਵਾ, ਉਹ ਡਾਕੂਮੈਂਟ ਸਾਰੇ ਦੇਤੇ ਆ ਇਹਨੂੰ, ਜੋਤ ਕੋਲ ਹੀ ਆ, ਤੇ ਨਾਲ ਉਹ ਆ ਜਾਣਗੇ, ਤਿਆਰ ਹੋ ਜਾਂਦੇ ਆ ਤੇ ਫਿਰ ਇਕੱਠੇ ਚੱਲ ਜਾਂਗੇ ਚੱਲ ਜਾਂਗੇ।
ਅੱਛਾ, ਉਹ ਮੈਂ ਤੁਹਾਨੂੰ ਇਹ ਪੁੱਛਣ ਡਈ ਵੀ ਲਵਲੀ ਵੱਲੋਂ ਕੀਤੀ ਗੱਲ?
ਉਹ ਤੇ ਆਪੇ ਹੋ ਜੂਗੀ ਬਾਅਦ ਚ, ਕੁੜੀ ਨੂੰ ਤੇ ਜਾ ਲੈਣ ਦੋ, ਕਾਹਲੇ ਕਿਉਂ ਪੈਂਦੇ ਤੇ?
ਚਲੋ ਕੁੜੀ ਨੇ ਕੁੜੀ ਨੇ ਜਾ ਕੇ ਕਰਨਾ। ਮੈਂ ਤਾਂ ਹੁਣ ਇਹ ਸੁੱਖਣਾ ਸੁੱਖਣ ਡਈ ਆ ਵੀ ਕਿਹੜਾ ਵਾਲਾ ਮੇਰੀ ਧੀ ਵੀ ਚੱਲ ਜੇ ਤੇ ਮੇਰਾ ਪੁੱਤ ਵੀ ਚੱਲ ਜੇ।
ਹੂੰ। ਕੋਈ ਗੱਲ ਨਹੀਂ, ਚੱਲ ਜਾਣਾ, ਕਾਹਲੇ ਨਹੀਂ ਪਈਦਾ, ਸਾਰੇ ਕੰਮ ਹੋ ਜਾਣੇ ਆ।
ਠੀਕ ਹੈ, ਚਲੋ ਮੈਂ ਤੁਹਾਨੂੰ ਇਹੋ ਪੁੱਛਣਾ ਸੀ ਤੇ ਤੁਸੀਂ ਹੁਣ ਕਹਿ ਤਾ ਨਾ ਰੁਪਿੰਦਰ ਨੂੰ ਘਰੇ ਰਹਿਣ ਦਿਓ, ਤੇ ਫਿਰ ਮੈਂ ਉਹਦੇ ਨਾਲ ਕਰ ਲਈ ਨੀ ਗੱਲ, ਤੇ ਉਹਨੂੰ ਕਹਿੰਦੀ ਵੀ ਤੂੰ ਘਰੇ ਰਹਿ, ਵੀ ਹੋ ਸਕਦਾ ਕਿ ਲਵਲੀ ਨਾ ਘਰ ਆ ਜੇ।
ਉਹ ਆ ਜਾਣਾ ਛੇਤੀ ਹੋ ਕੇ, ਛੇਤੀ ਹੋ ਕੇ ਆ ਜਾਣਾ ਵਾ, ਉਹਨਾਂ ਕੇ ਘਰੇ ਰਹੋ, ਠੀਕ ਹੈ ਨਾ? ਘਰ ਵੀ ਤੇ ਕੋਈ ਚਾਹੀਦਾ ਕਿ ਨਹੀਂ?
ਆਹੋ, ਇਹ ਵੀ ਗੱਲ ਠੀਕ ਹੈ ਤੁਹਾਡੀ, ਇਹੋ ਗੱਲ ਹੀ ਕਹਿਣੀ ਜਾ ਕੇ ਉਹਨੂੰ।
ਹੂੰ। ਹਾਂ ਠੀਕ ਹੈ।
ਚੱਲ ਏਦਾਂ ਕਰਦੀ ਆ, ਸ਼ਾਮ ਨੂੰ ਨਾ ਇਹੀ ਸੂਟ ਪਾ ਜਾਂਗੀ, ਨਾਲੇ ਹੈ ਵੀ ਨਾ ਥੋੜਾ ਹਲਕਾ ਜਿਹਾ ਆ, ਪ੍ਰੈਸ ਕਰਕੇ ਰੱਖ ਦਿੰਦੀ ਆ।
ਰੁਪਿੰਦਰ, ਕੀ ਕਰਨ ਡਈ?
ਹਾਂਜੀ ਆ ਜਾਓ।
ਕੀ ਕਰਨ ਡਈ?
ਕੁਛ ਵੀ ਨਹੀਂ, ਬਸ ਕਰਨਾ ਕੀ ਆ, ਮੈਂ ਸੋਚਣ ਦੀ ਸੀ ਕਿ ਸ਼ਾਮ ਨੂੰ ਆਹ ਵਾਲਾ ਸੂਟ ਨਾ ਪਾ ਜਾ, ਠੀਕ ਆ?
ਸ਼ਾਮ ਨੂੰ?
ਹਾਂਜੀ।
ਮੇਰੀ ਗੱਲ ਸੁਣ, ਤੂੰ ਨਾ ਘਰੇ ਰਹਿ, ਕਿੰਨੇ ਜਾਣੇ ਤੁਸੀਂ ਹੋ ਜਾਣੇ ਆ ਤੇ ਇੰਨੇ ਜਣੇ ਗੱਡੀ ਥੋੜੀ ਆਉਣੇ ਆ। ਤੇ ਨਾਲੇ ਲਵਲੀ ਵੀ ਨਾ ਕੰਮ ਗਿਆ ਕਿਤੇ, ਤੇ ਉਹਨੇ ਏਅਰਪੋਰਟ ਤੇ ਨਾ ਸਿੱਧਾ ਉੱਥੇ ਆ ਜਾਣਾ ਆ।
ਹਾਂਜੀ। ਚੱਲ ਮੰਮੀ ਹੈ ਤੇ ਸਹੀ ਆ, ਪਰ ਮੈਂ ਸੋਚਣ ਦੀ ਸੀ ਕਿ ਜੋਤ ਦੀਦੀ ਵੀ ਮੈਨੂੰ ਡੇ ਹੀ ਕਹਿਣ ਕਿ ਭਾਬੀ ਨਾਲ ਚੱਲਿਓ, ਤੇ ਫੇਰ ਉਹ ਮਨ ਦੇ ਵਿੱਚ ਕਰਨਗੇ ਕਿ ਲੈ ਬਾਕੀ ਸਾਰੇ ਜਾਣੇ ਗਏ ਆ ਤੇ ਭਾਬੀ ਖਰੇ ਜਾਣ ਕੇ ਨਹੀਂ ਗਏ ਹੈਗੇ, ਜੇ ਮੈਂ ਚੱਲੀ ਆ ਤੇ।
ਉਹ ਨਹੀਂ ਨਹੀਂ, ਜੋਤ ਨੇ ਨਾ ਮੈਨੂੰ ਫੋਨ ਕਰਕੇ ਕਿਹਾ ਸੀ, ਹੋ ਸਕਦਾ ਜੋਤ ਤੇ ਜੋਬਨ ਵੀ ਸਾਡੇ ਨਾਲ ਹੀ ਗੱਡੀ 'ਚ ਜਾਣ। ਕੋਈ ਗੱਲ ਨਹੀਂ, ਕੁਝ ਨਹੀਂ ਕਹਿੰਦੀ ਤੈਨੂੰ ਜੋਤ। ਤੇ ਨਾਲੇ ਪਤਾ ਕੀ ਆ, ਘਰ ਵੀ ਤੇ ਕਿਸੇ ਨੇ ਰਹਿਣਾ ਹੀ ਆ।
ਆ ਚਲੋ ਉਹ ਤੇ ਹੈ ਹੀ ਆ ਅੰਮੀ, ਚਲ ਘਰੇ ਤੇ ਲੋਕ ਵੀ ਲੱਗ ਜਾਣੇ ਆ, ਫਿਰ ਕੀ ਆ।
ਚੱਲ ਫਿਰ ਜੇ ਇਦਾਂ ਦੀ ਗੱਲ ਹੈ ਨਾ ਤੇ ਮੈਂ ਰਹਿਨੀ ਘਰ, ਤੂੰ ਚੱਲ ਜਾ।
ਨਹੀਂ ਨਹੀਂ ਅੰਮੀ ਜੀ, ਕੋਈ ਨਹੀਂ, ਫਿਰ ਮੈਂ ਰਹਿਣ ਦਿੰਨੀ ਆ, ਕੋਈ ਗੱਲ ਨਹੀਂ, ਚੱਲ ਜਾਓ ਤੁਸੀਂ ਸਾਰੇ ਜਾਣੇ।
ਚੱਲ ਤੂੰ ਘਰੇ ਰਹਿ, ਕੋਈ ਗੱਲ ਨਹੀਂ, ਤੇ ਲਵਲੀ ਫਿਰ ਉੱਥੋਂ ਆ ਜਾਊਗਾ। ਹੈਂ, ਤੇਰੇ ਡੈਡੀ ਨਾਲ ਮੇਰੀ ਗੱਲ ਹੋ ਗਈ ਆ।
ਚਲੋ ਕੋਈ ਨਹੀਂ। ਠੀਕ। ਪਤਾ ਤੇ ਸਹੀ ਆ ਵੀ ਮੈਨੂੰ ਕਿਉਂ ਨਹੀਂ ਨਾਲੇ ਖੜਨ ਦੇ ਹੈਗੇ। ਮੈਂ ਏਡੀ ਤੇ ਸ਼ਦੈਣ ਹੈ ਨਹੀਂ ਆ ਕਿ ਜਿਹੜੀ ਉੱਥੇ ਜਾ ਕੇ ਕੋਈ ਭਲਾ ਗੱਲ ਕਰ ਦੂੰਗੀ। ਚੱਲ ਕੋਈ ਗੱਲ ਨਹੀਂ, ਜੇ ਇਹ ਕਰਨ ਦੇ ਆ ਨਾ ਤੇ ਭਰਨਗੇ ਵੀ ਆਪੇ, ਮੈਨੂੰ ਕੀ ਲੋੜ ਆ ਇਹਨਾਂ ਦੀ ਗੱਲ ਦੇ ਵਿੱਚ ਆਉਣ ਦੀ। ਰਹਿ ਪੈਂਦੀ ਆ ਘਰੇ, ਮੈਂ ਕਿਹੜੀ ਉੱਥੇ ਜਾ ਕੇ ਵੱਡੀ ਹੋ ਜਾਣਾ ਨਾਲ ਜਾਣ ਨਾਲ। ਪਰ ਉਦਾਂ ਨਾ ਏਦਾਂ ਕਰਦੀ ਆ ਕਿ ਜੋਤ ਦੀ ਨਾਲ ਇੱਕ ਵਾਰ ਗੱਲ ਕਰ ਹੀ ਲਊਂਗੀ, ਫੇਰ ਉਹ ਆਖਣਗੇ ਵੀ ਖਰੇ ਜਾਣ ਕੇ ਨਹੀਂ ਗਈ, ਪਹਿਲਾਂ ਇੱਕ ਵਾਰ ਦੱਸਿਆ ਹੋਊਗਾ ਨਾ ਤੇ ਚੰਗਾ ਆ।
ਓਹੋ ਭਾਬੀ ਜੀ, ਮੈਂ ਸਗੋਂ ਕਹਿੰਦੀ ਹਾਂ ਵੀ ਤੁਸੀਂ ਨਾਲ ਹੀ ਆ ਜਾਂਦੇ।
ਦੀਦੀ, ਜਾਣ ਨੂੰ ਤੇ ਮੇਰਾ ਵੀ ਦਿਲ ਕਰਨ ਦਿਆ ਵਾ, ਪਰ ਗੱਲ ਪਤਾ ਨਾ ਕੀ ਆ, ਹੁਣ ਘਰੇ ਵੀ ਕਿਸੇ ਨੂੰ ਨਾ ਕਿਸੇ ਨੂੰ ਰਹਿਣਾ ਪੈਣਾ ਵਾ, ਮਗਰੋਂ ਰੋਟੀ ਪਾਣੀ ਦਾ ਇੰਤਜ਼ਾਮ ਕਰੂੰਗੀ ਤੇ ਜੇ ਸਾਰੇ ਜਾਣੇ ਚਲ ਗਏ ਫਿਰ ਤੁਹਾਨੂੰ ਪਤਾ ਉੱਥੋਂ ਵੀ ਥੱਕਿਆ ਨੇ ਆਉਣਾ ਸਾਰਿਆਂ ਨੇ, ਤੇ ਤਾਂ ਕਰਕੇ ਫਿਰ ਮੈਂ ਘਰੇ ਰਹਿ ਪੈਂਦੀ ਆ।
ਉਹ ਕੰਮ ਤੇ ਸਾਰੇ ਹੋ ਹੀ ਜਾਣੇ ਆ ਭਾਬੀ, ਮੈਂ ਮੁੜ ਕੇ ਕੀ ਪਤਾ ਕਦੋਂ ਆਉਣਾ ਆ, ਤੇ ਜੇ ਨਹੀਂ ਤੇ ਮੈਂ ਨਾ ਕਵਾਂ ਮੰਮੀ ਨੂੰ ਵੀ ਨਾਲ ਲੈ ਕੇ ਹੀ ਆਇਓ।
ਨਹੀਂ ਨਹੀਂ ਦੀਦੀ, ਮੈਂ ਮੰਮੀ ਨਾਲ ਨਾ ਕਰ ਲਈ ਆ ਸਲਾਹ, ਮੰਮੀ ਆਖਣ ਦੇ ਵੀ ਚੱਲ ਕੋਈ ਗੱਲ ਨਹੀਂ, ਤੂੰ ਘਰੇ ਰਹਿ ਪਾ, ਤੇ ਬਾਕੀ ਚਲੋ ਸਾਰਿਆਂ ਨੇ ਜਾਣਾ ਹੀ ਆ ਨਾਲ।
ਅੱਛਾ। ਆਹੋ ਉਹ ਤੇ ਹੈਗਾ ਹੀ ਆ, ਬਾਕੀਆਂ ਨੇ ਤੇ ਜਾਣਾ ਹੀ ਆ, ਜੇ ਤੁਸੀਂ ਆ ਜਾਂਦੇ ਤੇ ਹੋਰ ਵਧੀਆ ਹੋ ਜਾਣਾ ਸੀ।
ਹਾਂਜੀ, ਤੇ ਕੋਈ ਗੱਲ ਨਹੀਂ, ਤੁਸੀਂ ਗੁੱਸਾ ਨਾ ਕਰਿਓ, ਮੈਂ ਤਾਂ ਕਰਕੇ ਤੁਹਾਨੂੰ ਪਹਿਲਾਂ ਫੋਨ ਲਾ ਲਿਆ ਵਾ ਕਿ ਮੈਂ ਪਹਿਲਾਂ ਦੀਦੀ ਨੂੰ ਦੱਸ ਦਿੰਨੀ ਆ।
ਨਹੀਂ ਨਹੀਂ, ਮੈਨੂੰ ਗੁੱਸਾ ਤੇ ਨਹੀਂ ਕੋਈ ਵੀ, ਪਰ ਇਹ ਆ ਮਨ 'ਚ ਤੇ ਹੁੰਦਾ ਹੀ ਆ, ਆਪਣਾ ਭੈਣ ਭਰਾ ਨਾਲ ਹੋਵੇ ਤੇ ਵਧੀਆ ਹੋ ਜਾਂਦਾ।
ਵੇਖੋ ਦੀਦੀ, ਹੁਣ ਤੁਹਾਡੇ ਵੀਰ ਨੇ ਵੀ ਨਾਲ ਜਾਣਾ ਹੀ ਆ ਤੇ ਮੰਮੀ ਹੁਣਾਂ ਨੇ ਵੀ ਜਾਣਾ ਹੀ ਆ।
ਹਾਂਜੀ, ਉਹ ਤੇ ਹੈਗਾ ਹੀ ਆ।
ਆਹੋ ਤੇ ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਨਾਲੇ ਆਪਣਾ ਸਾਰਾ ਸਮਾਨ ਸਮੂਨ ਚੰਗੀ ਤਰ੍ਹਾਂ ਨਾ ਪਾ ਲਿਓ, ਭੁੱਲ ਨਾ ਜਾਇਓ ਹੁਣ ਕੋਈ ਵੀ।
ਹਾਂਜੀ ਭਾਬੀ, ਉਹ ਤੇ ਮੈਂ ਪਾ ਹੀ ਲਿਆ ਵਾ।
ਉਹੀ ਨਾ ਨਿੱਕੀਆਂ ਮੋਟੀਆਂ ਚੀਜ਼ਾਂ ਕਈ ਵਾਰ ਜਾਂਦੇ ਜਾਂਦੇ ਰਹਿ ਹੀ ਜਾਂਦੀਆਂ ਹੁੰਦੀਆਂ ਵਾ।
ਹਾਂਜੀ ਹਾਂਜੀ, ਵੈਸੇ ਤੇ ਡੇ ਮੰਮੀ ਹੁਣੀ ਵੀ ਨਾਲ ਬਥੇਰਾ ਕਰਨ, ਬਾਰ ਬਾਰ ਇੱਕੋ ਹੀ ਗੱਲ ਕਹਿੰਦੇ ਆ, ਸਮਾਨ ਸਮੂਨ ਪਾ ਲਿਓ ਆਪਣਾ, ਇਹ ਵੀ ਹੈ ਤੇ ਜਿਹੜਾ ਰਹਿ ਗਿਆ ਸਮਾਨ ਤੇ ਉਹ ਵੀ ਲਿਆਤਾ ਇਹਨਾਂ ਨੇ ਵੀ ਆਪਣਾ ਸਮਾਨ ਸਾਰਾ ਹੀ ਪਾ ਲਿਓ।
ਨਹੀਂ ਨਹੀਂ, ਠੀਕ ਠੀਕ ਆ।
ਹਾਂਜੀ।
ਆਹੋ ਨਹੀਂ ਚਲੋ ਸਮਾਨ ਸਾਰਾ ਪੈਕ ਹੋਇਆ ਹੋਵੇ ਨਾ ਤੇ ਚੱਲ ਕਿ ਬੰਦਾ ਮੁੜ ਕੇ ਜੋ ਤੁਰਨ ਵਾਲਾ ਬਣਦਾ ਆ ਛੇਤੀ।
ਹਾਂਜੀ ਹਾਂਜੀ।
ਤੇ ਨਾਲੇ ਇੱਕ ਗੱਲ ਹੋਰ ਵਾ, ਹੁਣ ਉੱਥੇ ਜਾ ਕੇ ਫੋਨ ਕਰਦੇ ਰਹੋ, ਹੋਰ ਨਾ ਜਾ ਕੇ ਕਿਤੇ ਚੇਤਾ ਹੀ ਭੁਲਾ ਲਿਓ ਭਾਬੀ ਦਾ।
ਨਹੀਂ ਨਹੀਂ ਭਾਬੀ ਜੀ, ਫੋਨ ਕਿਉਂ ਨਹੀਂ ਕਰਨਾ, ਮੈਂ ਜ਼ਰੂਰ ਤੁਹਾਨੂੰ ਫੋਨ ਕਰਿਆ ਕਰੂੰਗੀ।
ਹਾਂ ਨਹੀਂ, ਜਾ ਕੇ ਕਰਿਓ ਫੋਨ, ਚੱਲ ਇਹ ਆ ਕਿ ਇੰਨੇ ਨਾਲ ਹੀ ਨਾ ਪਿੱਛੇ ਵੀ ਥੋੜੀ ਟੈਨਸ਼ਨ ਘੱਟ ਜਾਂਦੀ ਆ ਕਿ ਠੀਕ ਠਾਕ ਵਧੀਆ ਨੇ।
ਹਾਂਜੀ ਹਾਂਜੀ ਭਾਬੀ, ਉਹ ਤੇ ਹੈਗਾ ਹੀ ਆ।
ਤੇ ਨਾਲੇ ਮੇਰੀ ਇੱਕ ਗੱਲ ਸੁਣੋ ਹੋਰ।
ਹਾਂਜੀ।
ਇਹ ਆ ਕਿ ਥੋੜਾ ਘਰ ਵੱਲ ਵੀ ਆਪਣੇ ਧਿਆਨ ਦਿਓ ਮਗਰੋਂ, ਹੁਣ ਜੋਬਨ ਵੀਰ ਵਾ ਨਾ, ਉਹਨਾਂ ਨੇ ਵੀ ਹੁਣ ਤੁਹਾਡੇ ਵੱਲ ਹੀ ਵੇਖਣਾ ਵਾ ਕਿ ਇਹਨੇ ਮੈਨੂੰ ਹੁਣ ਮਗਰੋਂ ਖੜਨਾ ਵਾ।
ਨਹੀਂ ਨਹੀਂ ਭਾਬੀ, ਮੈਨੂੰ ਫਿਕਰ ਹੈ ਇਹਨਾਂ ਸਾਰਿਆਂ ਦੀ, ਇਹਨਾਂ ਨੂੰ ਵੀ ਇਹੀ ਡਰ ਆ ਵੀ ਲੋਕੀ ਗੱਲਾਂ ਨਾ ਕਰਨ ਮੁੜ ਕੇ।
ਉਹੀ ਨਾ ਬਾਊ ਗੱਲ, ਹਾਂ ਹਾਂ, ਪਤਾ ਨਾ ਗੱਲ ਕੀ ਆ, ਹੁਣ ਉਹਨਾਂ ਨੇ ਵਿਚਾਰਿਆਂ ਨੇ ਵੀ ਇੰਨੇ ਪੈਸੇ ਤੇਰੇ ਉੱਤੇ ਲਾ ਕੇ ਤੈਨੂੰ ਭੇਜਣਾ, ਉਹਨਾਂ ਨੂੰ ਵੀ ਕੋਈ ਆਸ ਉਮੀਦ ਵਾ ਤੇਰੇ ਉੱਤੇ।
ਹਾਂਜੀ ਹਾਂਜੀ, ਨਹੀਂ ਨਹੀਂ ਭਾਬੀ ਜੀ।
ਹਨਾ, ਤੇ ਹੁਣ ਉਹਨਾਂ ਦਾ ਦਿਲ ਨਾ ਤੋੜੀ ਤੇ ਛੇਤੀ ਉਹਨਾਂ ਦਾ ਕੰਮ ਬਣਾ ਦੀ ਜਾ ਕੇ।
ਨਹੀਂ ਨਹੀਂ ਭਾਬੀ ਜੀ, ਮੈਂ ਇਸ ਗੱਲ ਦਾ ਖਿਆਲ ਰੱਖੂੰਗੀ। ਨਹੀਂ ਨਹੀਂ ਭਾਬੀ ਜੀ, ਮੈਂ ਵੀ ਇਸ ਗੱਲ ਦਾ ਖਿਆਲ ਰੱਖੂੰਗੀ।
ਹਾਂ ਚੱਲ ਠੀਕ ਵਾ ਫਿਰ ਦੀਦੀ, ਮੈਂ ਨਾ ਕੋਈ ਨਾ ਕਰੂੰਗੀ ਬਾਅਦ ਸ਼ਾਮ ਨੂੰ ਜਦੋਂ ਜਾਣਾ ਵਾ ਨਾ ਤੁਸੀਂ।
ਹੂੰ। ਅ, ਠੀਕ ਹੈ ਭਾਬੀ ਜੀ ਫਿਰ ਹੈਂ।
ਜਾਣ ਤੋਂ ਪਹਿਲਾਂ ਮੈਂ ਇੱਕ ਵਾਰ ਲਾਵਾਂਗੀ ਤੇ ਕਰ ਲਓ ਤੁਸੀਂ ਹੈਂ ਕੰਮ।
ਹਾਂਜੀ ਚਲੋ ਠੀਕ ਜੀ ਹੈਂ।
ਹਾਂਜੀ, ਓਕੇ।
ਓਕੇ।
ਜੋਤ, ਗੱਲ ਸੁਣਾ ਇੱਕ ਮਿੰਟ।
ਹਾਂਜੀ।
ਬਹਿ ਜਾਓ। ਕਿਹਦਾ ਫੋਨ ਆਉਣਿਆ ਸੀਗਾ?
ਕੁਛ ਨਹੀਂ, ਰੁਪਿੰਦਰ ਭਾਬੀ ਸੀਗੇ।
ਕੀ ਆਂਦੇ?
ਮੈਂ ਨਾਲ ਆਉਣ ਵੱਲੋਂ ਕਿਹਾ ਸੀ ਨਾ ਉਹਨਾਂ ਨੂੰ, ਤੇ ਕਹਿਣ ਡੇ ਸੀ ਵੀ ਮੈਂ ਆਇਆ ਨਹੀਂ ਜਾਣਾ ਹੈਗਾ, ਘਰ ਵੀ ਕੰਮ ਨੇ, ਫਿਰ ਤਾਂ ਕਰਕੇ।
ਹੂੰ। ਤੇ ਉਹਨਾਂ ਨੇ ਕਹਿਣਾ ਹੀ ਸਗੋਂ ਆ ਜਾਊਗਾ।
ਮੈਂ ਤੇ ਕਿਹਾ ਸੀ, ਮੈਂ ਕਿਹਾ ਮੈਂ ਕਹਿ ਦਿੰਦੀ ਹਾਂ ਮੰਮੀ ਨੂੰ, ਤੇ ਕਹਿੰਦੇ ਨਹੀਂ ਫਿਰ ਸਾਰਿਆਂ ਜਾਣਾ ਵਾ, ਥੱਕੇ ਟੁੱਟੇ ਆਉਣਾ ਵਾ, ਤੇ ਮੈਂ ਘਰ ਵੀ ਕੰਮ ਕੁਮ ਕਰੂੰਗੀ, ਵੀ ਔਖਾ ਹੋ ਜਾਣਾ ਸਾਰਿਆਂ ਦਾ, ਤੇ ਮੈਂ ਪਹਿਲਾਂ ਹੀ ਦੱਸਦਾ, ਮੁੜ ਕੇ ਜਦੋਂ ਜਾਣ ਲੱਗਿਆ ਪਤਾ ਲੱਗਦਾ ਨਾ।
ਹੂੰ। ਤੁਸੀਂ ਇਦਾਂ ਕਰੋ, ਕੱਪੜੇ ਕੁਪੜੇ ਕੱਢੋ ਮੇਰੇ ਵੀ ਤੇ ਮੈਨੂੰ ਪਰਨਾ ਦਿਓ ਕੋਈ, ਤੇ ਚੱਲੀਏ ਫਿਰ ਤਿਆਰ ਹੋਈਏ।
ਹੁਣੇ ਚੱਲ ਜਾਣਾ ਆ? ਅਜੇ ਤੇ ਕਿੰਨੀ ਲੇਟ ਦੀ ਫਲਾਈਟ ਆ।
ਉਹ ਫਲਾਈਟ ਤੇ ਹਨੇਰੇ ਦੀ ਆ, ਅੱਠ ਵਜੇ ਦੀ ਸ਼ਾਮੀ। ਤੇ ਹੁਣ ਮੰਨ ਲਓ ਹੁਣੇ ਤੁਰੋਗੇ ਤੁਸੀਂ, ਤਿੰਨ ਕੁ ਵਜੇ ਤੁਰੋ ਤੇ ਪੰਜ ਵਜੇ ਮਹਾਂ ਪਹੁੰਚ ਜਾਣਾ ਤੁਹਾਡੇ ਕੋਲ, ਤੇ ਤਿੰਨ ਘੰਟੇ ਪਹਿਲਾਂ ਅੰਦਰ ਜਾਣਾ ਕਿ।
ਇਸ ਹਿਸਾਬ ਨਾਲ ਤੇ ਅਸੀਂ ਲੇਟ ਹੀ ਆ ਫਿਰ।
ਤੁਸੀਂ ਇਦਾਂ ਕਰੋ, ਮੈਨੂੰ ਪਰਨਾ ਦਿਓ ਕੋਈ ਤੇ ਮੰਮੀ ਹੁਣਾਂ ਨੂੰ ਕਹੋ, ਡੈਡੀ ਹੁਣਾਂ ਕਹੋ ਵੀ ਤਿਆਰ ਹੋਣ, ਠੀਕ ਹੈ? ਤੇ ਚੱਲੀਏ ਫਿਰ।
ਕੋਈ ਨਹੀਂ, ਮੈਂ ਕਹਿ ਦਿੰਦੀ ਆ।
ਸੰਦੀਪ ਭਾਬੀ ਨੂੰ ਵੀ ਕਹਿ ਦਿਓ।
ਹਾਂਜੀ, ਨਹੀਂ ਉਹਨਾਂ ਨੂੰ ਮੈਂ ਕੱਲ੍ਹ ਵੀ ਕਿਹਾ ਸੀ।
ਗੱਡੀ ਆਪਾਂ ਕਹੀ ਆ ਕਿਸੇ ਦੀ, ਤੇ ਉੱਤੇ ਚੱਲ ਜਾਂਗੇ, ਸਮਾਨ ਰੱਖ ਕੇ ਸਾਰਾ ਮੈਂ ਰਖਾ ਦਿੰਦਾ ਵਾ ਤੇ ਉੱਥੇ ਚੱਲ ਜਾਂਗੇ ਸਾਰੇ ਜਣੇ।
ਤੁਸੀਂ ਜਿਹੜੀ ਗੱਡੀ ਕਹੀ ਆ ਨਾ, ਉਹਨਾਂ ਨੂੰ ਮਨਾ ਕਰ ਦਿਓ।
ਕਿਉਂ?
ਮੈਂ ਵੀਰ ਜੀ ਹੁਣਾਂ ਨੂੰ ਕਿਹਾ ਸੀ ਤੇ ਉਹ ਕਹਿਣ ਡੇ ਸੀ ਵੀ ਆਪਣੇ ਵਾਲੀ ਗੱਡੀ ਅਸੀਂ ਇੱਥੇ ਭੇਜ ਦਿੰਦੇ ਆ, ਤੇ ਮੈਂ ਆਪਣੇ ਯਾਰ ਦੋਸਤ ਦੀ ਲਿਆਉਂਗਾ, ਕੋਈ ਗੱਲ ਨਹੀਂ।
ਮੈਂ ਤਾਂ ਕਹਿ ਰਿਹਾ ਉਹਨਾਂ ਨੂੰ ਕਾਹਨੂੰ ਖੇਚਲ ਦੇਣੀ ਹੈ।
ਨਹੀਂ ਨਹੀਂ, ਤੁਸੀਂ ਰਹਿਣ ਦਿਓ, ਐਵੇਂ ਉਹਨੂੰ ਗੱਡੀ ਵਾਲੇ ਨੂੰ ਵੀ ਪੈਸੇ ਦੇਵਾਂਗੇ, ਫਾਇਦਾ ਹੀ ਨਹੀਂ ਕੋਈ। ਵੀਰ ਜੀ ਹੁਣਾਂ ਭੇਜ ਦੇਣੀ ਆ।
ਚੱਲ ਕੋਈ ਗੱਲ ਇਦਾਂ ਕਰ ਲਓ, ਉਹਨਾਂ ਨੂੰ ਫੋਨ ਕਰ ਦੋ ਨਾ ਫਿਰ, ਕਹੋ ਤੁਸੀਂ ਵੀ ਆ ਜਾਓ ਤੇ ਨਾਲੇ ਗੱਡੀ ਲੈ ਆਓ ਨਾਲ ਹੀ।
ਹਾਂਜੀ। ਕੋਈ ਗੱਲ ਨਹੀਂ, ਮੈਂ ਕਹਿ ਦਿੰਦੀ ਆ ਉਹਨਾਂ ਨੂੰ।
ਹੈਂ, ਤੁਸੀਂ ਕਹੋ ਤੇ ਮੈਨੂੰ ਪਰਨਾ ਦਿਓ, ਤਿਆਰ ਹੋਈਏ ਫਿਰ। ਹੈਂ।
ਹਾਂਜੀ ਠੀਕ।
ਵੀ ਗੱਲ ਸੁਣੋ ਵੀ ਜੋਤ ਦੀ ਤਿਆਰੀ ਤੇ ਸਾਰੀ ਹੋ ਗਈ ਆ, ਪੈਸੇ ਵੀ ਸਾਰੇ ਲਾਤੇ ਆ, ਪਰ ਨਾ ਇੱਕ ਫਿਕਰ ਵੱਢ ਵੱਢ ਕੇ ਮੈਨੂੰ ਖਾਈ ਜਾਣ ਡਿਆ ਵਾ।
ਕਾਹਦਾ?
ਕਾਹਦਾ ਹੁਣ ਤੁਹਾਨੂੰ ਘੜੀ ਘੜੀ ਕੀ ਦੱਸਾਂ, ਜਦੋਂ ਦੱਸਦੀ ਆ ਫੇਰ ਤੁਸੀਂ ਮੇਰੇ ਦੁਆਲੇ ਹੋ ਜਾਂਦੇ ਜੇ। ਰਕਮ ਰੁਪਈਆਂ ਦੀ ਲੱਗੀ ਆ, ਕਿਤੇ ਮਿੱਠੀ ਪਿਆਰੀ ਹੋ ਕੇ ਸਾਡੇ ਨਾਲ ਧੋਖਾ ਨਾ ਕਰੇ। ਹੁਣ ਤੇ ਚੱਲ ਗੱਲਾਂ ਬੜੀਆਂ ਵਧੀਆ ਕਰਦੀ ਆ, ਜਿੱਦਾਂ ਮੈਂ ਕਹਿੰਨੀ ਓਦਾਂ ਮੰਨ ਜਾਂਦੀ ਆ, ਪਰ ਮੈਨੂੰ ਨਾ ਯਕੀਨ ਜਿਹਾ ਨਹੀਂ ਆਉਣ ਡਿਆ ਵੀ ਜਾ ਕੇ ਤੇ ਬਦਲ ਨਾ ਜਾਵੇ ਕਿਤੇ।
ਗੱਲ ਵਾ ਰਮਨ, ਹੁਣ ਰਿਸਕ ਤੇ ਲੈਣਾ ਹੀ ਪੈਣਾ, ਠੀਕ ਹੈ ਕਿ ਨਹੀਂ? ਜੇ ਹੁਣ ਅਸੀਂ ਕਹੀਏ ਵੀ ਮੁੰਡਾ ਤੇ ਕੁੜੀ ਇਕੱਠੇ ਜਾਣ, ਉਹ ਕਹਿੰਦੇ ਵੀ ਇਹਨਾਂ ਦਾ ਏਦਾਂ ਕੰਮ ਨਹੀਂ ਆ ਬਣਦਾ।
ਹੈ ਤੇ ਏਦਾਂ ਵਾ, ਚੱਲ ਕੋਈ ਨੀ ਦੁਨੀਆ ਜਾਂਦੀ ਵੀ ਆ, ਪਰ ਉਹ ਪਰਿਵਾਰ ਜਿਹੜਾ ਤੇਜ਼ ਜਿਹਾ ਵਾ, ਅਸੀਂ ਇਹ ਕੰਮ ਵੇਖੇ ਨੀ ਗੇ, ਅਸੀਂ ਇੰਨੇ ਤੇਜ਼ ਨੀ ਗੇ ਹੈਗੇ। ਅਸੀਂ ਤੇ ਭਲਮਾਨਸੀ ਵਰਤੀ, ਜਿੰਨੇ ਪੈਸੇ ਮੰਗੇ ਉਹਨੇ ਕਢਾ ਕੇ ਹੀ ਦੇਤੇ, ਪਰ ਉਹਨਾਂ ਨੂੰ ਸਮਝ ਆਉਣੀ ਚਾਹੀਦੀ ਆ ਨਾ।
ਰਮਨ, ਜੋਤ ਦਾ ਤੇ ਜੇ ਮੈਨੂੰ ਲੱਗਣ ਡਿਆ ਵੀ ਠੀਕ ਹੀ ਆ ਰਵੱਈਆ ਸਾਡੇ ਘਰੇ।
ਅਜੇ ਠੀਕ ਵਾ ਨਾ, ਜਦੋਂ ਮਾਂ ਪਿਓ ਦਾ ਮਗਰ ਫੋਨ ਡੈ ਪਿਆ ਨਾ ਜਾਣ, ਫਿਰ ਉਹ ਰਵੱਈਆ ਬਦਲ ਜਾਣਾ ਵਾ, ਫਿਰ ਉਹਨੇ ਸਾਡੇ ਪੱਖ ਦੀ ਗੱਲ ਨਹੀਂ ਕਰਨੀ। ਤੁਹਾਨੂੰ ਨਹੀਂ ਪਤਾ ਉਹ ਪਰਲੇ ਮਹੱਲੇ ਕੁੜੀ ਨੇ ਕੀ ਕੀਤਾ, ਸਹੁਰਿਆਂ ਦੇ ਇੰਨੇ ਪੈਸੇ ਲਵਾ ਲਏ, ਹੁਣ ਉਹ ਪੰਚਾਇਤਾਂ ਲੈ ਲੈ ਕੇ ਆਉਂਦੇ ਆ, ਹੁਣ ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ। ਉਹ ਵਿਚਾਰੇ ਮਰੇ ਆ, ਕਿੱਲਾ ਜ਼ਮੀਨ ਦਾ ਲੈਣਾ ਹੋਵੇ ਤੇ ਕਿੰਨੇ ਦਾ ਵਾ, ਅਕਸਰ ਸੱਠ ਸੱਤਰ ਹਜ਼ਾਰ ਦੀ ਆਮਦਨ ਛੇਆਂ ਮਹੀਨਿਆਂ ਬਾਅਦ ਦਿੰਦਾ ਹੀ ਆ ਨਾ। ਤੇ ਜਿਨ੍ਹਾਂ ਨੇ ਉਹ ਵੇਚਤਾ ਤੇ ਉਹਨਾਂ ਦੇ ਕੋਲ ਕੀ ਆ, ਤੇ ਨਾਲੇ ਆਣ ਕੇ ਹੱਥ ਜੋੜਨ ਡਏ ਆ।
ਦਿੰਦਾ ਹੀ ਇਹ ਤੇ ਗੱਲ ਤੇਰੀ ਸਹੀ।
ਇਹਨਾਂ ਗੱਲਾਂ ਤੋਂ ਡਰ ਲੱਗਦਾ ਜੇ, ਹੋਰ ਤੇ ਗੱਲ ਕੋਈ ਨੀ ਗੀ।
ਰਮਨ, ਹੁਣ ਅਸੀਂ ਕਿੱਲਾ ਵੇਚਿਆ ਵਾ, ਮੇਰਾ ਤੇ ਬੰਬੀ ਤੇ ਜਾਣ ਨੂੰ ਦਿਲ ਨਹੀਂ ਕਰਦਾ। ਜਾਈਦਾ ਸੀ
ਨਹੀਂ ਕਰਦਾ ਕਿ ਆਂਢ ਗੁਆਂਢ ਵੀ ਗੱਲਾਂ ਕਰਦਾ ਵਾ ਵੀ ਕਿੱਲਾ ਵੇਚ ਕੇ ਨਾ ਉਹਨੂੰ ਘੱਲਣ ਲੱਗੇ ਜੇ।
ਤੇ
ਪਰ ਹੁਣ ਇੰਨੇ ਪੈਸੇ ਜਿਹੜੇ ਅੰਦਰ ਵੀ ਨੀ ਰੱਖੇ ਹੁੰਦੇ, ਵਾਧੇ ਘਾਟੇ ਤਾਂ ਕਰਨੇ ਹੀ ਪੈਂਦੇ ਆ ਧੀਆਂ ਪੁੱਤਾਂ ਵਾਸਤੇ। ਚੱਲ ਵਾਧੇ ਘਾਟੇ ਕਰਕੇ ਵੀ ਮੈਂ ਇੱਕੋ ਗੱਲ ਕਹਿੰਦੀ ਆ ਵੀ ਦੋਵੇਂ ਜੀ ਉੱਥੇ ਸੈੱਟ ਹੋ ਜਾਣ, ਫਿਰ ਨੀ ਸਾਨੂੰ ਕੋਈ ਵੀ ਗੱਲ ਹੈਗੀ।
ਪਰ ਰਮਨ, ਜਿੰਨਾ ਚਿਰ ਸਾਡਾ ਮੁੰਡਾ ਨਹੀਂ ਜਾਂਦਾ ਓਨਾ ਚਿਰ ਤਾਂ ਸਾਨੂੰ ਯਕੀਨ ਨਹੀਂ ਨਾ ਕੁੜੀ ਤੇ।
ਹੈ ਤੇ ਏਦਾਂ ਹੀ ਆ, ਚਲੋ ਕੋਈ ਗੱਲ ਨੀ, ਕਿਸਮਤ ਦੀਆਂ ਗੱਲਾਂ, ਕੀ ਪਤਾ ਗੱਲ ਬਣ ਹੀ ਜਾਵੇ, ਉਹਦੇ ਮਨ ਮਿਰ ਪੈ ਹੀ ਜਾਵੇ। ਜੋਬਨ ਨੂੰ ਕਹੂੰਗੀ ਨਾ ਫੇਰ ਵੀ ਕੋਈ ਗੱਲ ਨੀ, ਉਹਨੂੰ ਤਰੀਕੇ ਨਾਲ ਸਮਝਾ ਵੀ ਉੱਥੇ ਕੰਮ ਨਾ ਤੂੰ ਕਰੀ, ਮੈਂ ਆਊਂਗਾ ਤੇ ਮੈਂ ਕੰਮ ਕਰੀ ਜਾਊਂਗਾ, ਤੂੰ ਆਪਣੀ ਪੜ੍ਹਾਈ ਪੂਰੀ ਕਰੀ ਜਾਵੀਂ। ਤੇ ਜੇ ਤੂੰ ਕੰਮ ਕਰੇਂਗੀ ਤੇ ਪੜ੍ਹਨਾ ਕਦੋਂ ਆ?
ਆਹੋ, ਇਹ ਤਾਂ ਗੱਲ ਤੇਰੀ ਸਹੀ ਆ।
ਆਹ ਕੋਈ ਗੱਲ ਨੀ, ਹੌਲੀ ਨਾ ਮੁੰਡੇ ਨੂੰ ਸਮਝਾਉਂਦੀ, ਮਨ ਜਿਹਾ ਤੇ ਮੁੰਡੇ ਦਾ ਵੀ ਉਦਾਸ ਵਾ, ਪਰ ਕਰਨਾ ਕੀ ਆ।
ਉਹ ਜੋਤ ਹੈ।
ਆ ਜਾ ਬਾਊ,
ਮੈਂ ਕਹਿੰਦੀ ਹਾਂ ਵੀ ਤਿਆਰ ਹੋ ਜਾਂਦੇ ਤੁਸੀਂ ਵੀ।
ਕੋਈ ਗੱਲ ਨੀ, ਹੋ ਜਾਂਦੇ ਆ।
ਆਜੋ ਫਿਰ, ਹੋ ਜਾਓ ਤਿਆਰ, ਫਿਰ ਚੱਲੀਏ ਟਾਈਮ ਨਾਲ।
ਚਲੋ।
ਚੱਲ ਹਾਂ ਚਲੋ।
ਡੈਡੀ ਜੀ, ਤੁਸੀਂ ਵੀ ਹੋ ਜਾਓ ਤਿਆਰ। ਹਾਂਜੀ।
ਲਵਲੀ ਚੱਲੇ ਪੁੱਤ, ਹੋਏ ਤਿਆਰ ਤੇ ਤੂੰ ਆ ਗਿਆ ਪੁੱਤ ਟਾਈਮ ਨਾਲ ਹੀ।
ਮੰਮੀ ਚੱਲੇ ਜੇ? ਉਹ ਮੇਰਾ ਹੋ ਗਿਆ ਜਿਹੜਾ ਕੰਮ ਗਿਆ ਸੀ ਤੇ ਉੱਥੇ ਟਾਈਮ ਲੱਗਾ ਹੀ ਨਹੀਂ ਇੰਨਾ, ਤੇ ਕੋਈ ਗੱਲ ਨੀ, ਮੈਂ ਵੀ ਚੱਲ ਜਾਣਾ ਤੁਹਾਡੇ ਨਾਲ ਹੀ।
ਅੱਛਾ ਅੱਛਾ, ਚੱਲ ਵਧੀਆ, ਤੂੰ ਤਿਆਰ ਹੀ ਆ। ਮੈਂ ਕਹਿਣ ਡਈ ਵੀ ਲੇਟ ਨਾ ਕਰੀਏ, ਛੇਤੀ ਕਰ।
ਨਹੀਂ, ਲੇਟ ਕੱਲ ਹੀ ਹੋਣਾ ਵਾ।
ਹਾਂ ਹਾਂ,
ਲਵਲੀ, ਏਦਾਂ ਕਰ, ਲੈਣ ਦੀ ਗੱਡੀ ਦੂਜੀ?
ਆਹ ਗੱਡੀ ਤੇ ਮੈਂ ਲੈਂਦੀ, ਤੁਸੀਂ ਉਹ ਲੈ ਲਓ ਤੇ ਮੈਂ ਆਹ ਕੱਢ ਲੈਣਾ।
ਚੱਲ ਠੀਕ ਹੈ, ਏਦਾਂ ਕਰ ਲਾ, ਕੱਢ ਲਾ ਵੀ।
ਆਹੋ, ਚਲੋ ਫਿਰ ਚੱਲੀਏ।
ਚੱਲ ਠੀਕ ਆ, ਆਓ।
ਚੱਲ ਚੱਲ ਲਿਆਓ ਤੁਸੀਂ ਵੀ।
ਲਓ ਡੈਡੀ ਜੀ, ਡੈਡੀ ਹੁਣੇ। ਹਾਂਜੀ, ਆਜੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ?
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ।
ਵਧੀਆ ਵਧੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਹੋ ਗਈ ਤਿਆਰੀ, ਫਿਰ ਚੱਲੀਏ?
ਹਾਂਜੀ, ਰੁਕੋ, ਕੁਰਸੀ ਲਿਆਉਣਾ, ਬੈਠੇ ਨੇ।
ਨਹੀਂ ਨਹੀਂ, ਮੈਂ ਕਹਿੰਦਾ ਚੱਲੀਏ, ਉਹ ਟਾਈਮ ਲੱਗਣਾ ਵਾ ਜਾਂਦਿਆਂ ਵੀ।
ਜੋ ਬੱਲੇ ਆ ਕੁਰਸੀਆਂ ਮੇਰਾ ਪੁੱਤ ਤੇ ਬੈਠੀਏ ਦਸ ਮਿੰਟ।
ਨਹੀਂ, ਦੋ ਮਿੰਟ ਰੁਕ ਜਾਓ, ਬਹਿ ਜਾਓ ਦੋ,
ਚਾਹ ਪੀ ਕੇ ਭਾਜੀ ਚੱਲਦੇ ਆ।
ਭਾਜੀ ਤਿੰਨ ਘੰਟੇ ਪਹਿਲਾਂ ਤਾਂ ਪਹੁੰਚਣਾ ਵਾ, ਲੇਟ ਹੋ ਜਾਂਗੇ।
ਉਹ ਚੱਲ ਕਿੰਨਾ ਕੁ ਲੇਟ ਹੋ ਚਲੇ, ਚਾਹ ਪੀ। ਬੈਠੋ ਭਾਜੀ।
ਬਹਿ ਜਾਓ।
ਬੈਠ ਬੈਠ।
ਹੋਰ ਸੁਣਾਓ ਮਾਸਟਰ ਜੀ, ਠੀਕ ਠਾਕ?
ਵਧੀਆ ਲਵਲੀ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ। ਆਪਣੀ ਸੁਣਾਓ ਤੁਸੀਂ?
ਵੱਢਿਆ ਝੋਨਾ ਥੋੜਾ ਬਹੁਤਾ?
ਨਹੀਂ, ਅਜੇ ਲੱਗ ਜਾਣੇ ਸੀ ਪੰਦਰਾਂ ਕੁ ਦਿਨ।
ਅੱਛਾ ਅੱਛਾ।
ਹਾਂਜੀ।
ਭਾਜੀ ਚਾਹ ਪੀ ਕੇ ਚੱਲਦੇ ਆ, ਘੁੱਟ ਘੁੱਟ ਪੀ ਲੈਂਦੇ ਆ।
ਭਾਜੀ ਲੇਟ ਹੋ ਜਾਣਾ ਵਾ, ਚਲੋ ਇੱਦਾਂ ਪਾਣੀ ਪੀ ਲੈਂਦੇ ਹਾਂ ਥੋੜ੍ਹਾ ਜਿਹਾ, ਚੱਲੀਏ,
ਲਿਆ ਸੰਦੀਪ ਪੁੱਤ, ਲਿਆ ਪਾਣੀ।
ਕਿਉਂਕਿ ਟਾਈਮ ਬੜਾ ਲੱਗਦਾ ਵਾ,
ਆਇਆ ਇਹ ਤਾਂ ਗੱਲ ਤੁਹਾਡੀ ਠੀਕ।
ਟਾਈਮ ਲੱਗ ਜਾਣਾ ਰਾਹ 'ਚ ਵੀ ਫਿਰ।
ਪਹਿਲਾਂ ਜਾਣਾ ਚਾਹੀਦਾ ਤਿੰਨ ਘੰਟੇ।
ਨਹੀਂ, ਤਿਆਰੀ ਤੇ ਹੋ ਗਈ ਆ ਸਾਰੀ।
ਹੂੰ ਹੂੰ ਨਹੀਂ, ਰਸਤੇ 'ਚ ਵੀ ਲੱਗ ਜਾਣਾ ਟਾਈਮ।
ਭੈਣ ਜੀ ਵੇਖੋ, ਅਸੀਂ ਸਾਰੇ ਜਾਣੇ ਹੁਣ ਬੈਠੇ ਆ ਤੇ ਮੈਂ ਨਾ ਇੱਕ ਗੱਲ ਕਰਨੀ ਆ ਤੁਹਾਡੇ ਸਾਰਿਆਂ ਦੇ ਨਾਲ। ਵੇਖੋ, ਜੋਤ ਦਾ ਕੰਮ ਅਸੀਂ ਬਣਾਇਆ, ਚਲੋ ਅਸੀਂ ਵੀ ਵਿਆਹ ਕੇ ਲਿਆਂਦੀ ਸੀ ਧੀ ਬਣਾ ਕੇ, ਤਾਂ ਸਾਡਾ ਵੀ ਇਹੋ ਹੀ ਮਨ ਵਿੱਚ ਖਿਆਲ ਵੀ ਦੋਵੇਂ ਬੱਚੇ ਚੱਲ ਜਾਣ ਬਾਹਰ। ਤੇ ਚਲੋ ਸਮੇਂ ਦੇ ਹਿਸਾਬ ਨਾਲ ਪਤਾ ਲੱਗਾ ਵੀ ਪਹਿਲਾਂ ਕੁੜੀ ਜਾ ਸਕਦੀ ਆ, ਜੋ ਬੰਦਾ ਕੰਮ ਨਾਲ ਨਹੀਂ ਬਣਨਾ। ਜੋ ਵੀ ਤੁਸੀਂ ਮੰਗਿਆ ਸਾਡੇ ਕੋਲ, ਉਹਦੇ ਸਰਟੀਫਿਕੇਟ ਮੰਗੇ, ਪ੍ਰੂਫ ਮੰਗੇ, ਅਸੀਂ ਉਹ ਤੁਹਾਨੂੰ ਫੜਾਤੇ। ਇੱਕ ਕਿੱਲਾ ਜ਼ਮੀਨ ਦਾ ਵੇਚ ਕੇ ਜਿੰਨੇ ਪੈਸੇ ਤੁਸੀਂ ਕਿਹਾ, ਅਸੀਂ ਪੈਸੇ ਸਾਰੇ ਤੁਹਾਡੇ ਹੱਥ 'ਤੇ ਰੱਖੇ। ਅਸੀਂ ਆਪਣੇ ਵਾਅਦੇ 'ਤੇ ਪੱਕੇ ਰਹੇ, ਮੁੱਕਰੇ ਨਹੀਂ ਕਿਸੇ ਗੱਲੋਂ। ਹੁਣ ਮੈਂ ਇਹ ਨਹੀਂ ਕਹਿੰਦੀ ਵੀ ਜੋਤ ਜਾ ਕੇ ਮੁੱਕਰੂਗੀ ਜਾਂ ਕਿੱਦਾਂ ਵਾ, ਜੋਤ ਬੜੀ ਵਧੀਆ ਵਾ, ਮੈਨੂੰ ਪਤਾ ਲੈ ਕੇ ਜਾਊਗੀ ਜੋਬਨ ਨੂੰ। ਪਰ ਨਾ ਹੁਣ ਇਹ ਸਾਰੀ ਜ਼ਿੰਮੇਵਾਰੀ ਤੁਹਾਡੀ ਆ ਵੀ ਤੁਸੀਂ ਜੋਬਨ ਨੂੰ ਕਿੱਦਾਂ ਉੱਥੇ ਪਹੁੰਚਾਉਣਾ ਵਾ, ਕਿੱਦਾਂ ਜੋਤ ਨੂੰ ਸਮਝਾਉਣਾ ਵਾ। ਅਸੀਂ ਆਪਣੇ ਸਾਰੇ ਫਰਜ਼ ਜਿਹੜੇ ਨਿਭਾਏ ਆ, ਹੁਣ ਗਾੜੀ ਜਿਹੜੇ ਫਰਜ਼ ਵਾ ਨਾ, ਇਹ ਕੋਈ ਤੁਹਾਡੇ ਵੀ ਬਣਦੇ ਆ ਵੀ ਤੁਸੀਂ ਜੋਤ ਨੂੰ ਸਮਝਾਓ ਵੀ ਪੁੱਤ ਉੱਥੇ ਜਾ ਕੇ ਨਾ ਜਿੰਨੀ ਛੇਤੀ ਹੋ ਸਕੇ ਜੋਬਨ ਦੀ ਫਾਈਲ ਲਾ ਦੇ। ਭੈਣ ਜੀ, ਇਹ ਵੀ ਗੱਲ ਮੈਂ ਤਾਂ ਕਹਿਣ ਡਈ ਆ ਵੀ ਜੇ ਜੋਤ ਕੱਲੀ ਜਾਊਗੀ, ਕਈਆਂ ਮੁਸ਼ਕਲਾਂ ਦਾ ਉੱਥੇ ਸਾਹਮਣਾ ਕਰਨਾ ਪਊਗਾ। ਜੇ ਜੋਬਨ ਪਿੱਛੇ ਚੱਲ ਜੂਗਾ ਨਾ, ਚੱਲ ਇਹ ਕੰਮ ਕਰੂਗਾ ਤੇ ਜੋਤ ਆਪਣੀ ਪੜ੍ਹਾਈ ਪੂਰੀ ਕਰ ਲੂਗੀ ਤੇ ਨਾਲੇ ਦੋਵੇਂ ਜਣੇ ਇਕੱਠੇ ਰਹਿਣਗੇ। ਨਾ ਤੁਹਾਨੂੰ ਕੋਈ ਫਿਕਰ ਹੋਊਗਾ ਤੇ ਨਾ ਸਾਨੂੰ ਇੱਥੇ ਕੋਈ ਫਿਕਰ ਹੋਊਗਾ। ਸਾਨੂੰ ਪਤਾ ਤੇ ਹੋਊਗਾ ਨਾ ਵੀ ਦੋਵੇਂ ਜਣੇ ਇਕੱਠੇ ਰਹਿਣ ਡਏ ਆ।
ਨਹੀਂ ਭੈਣ ਜੀ, ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ। ਜੋਤ ਨਾ ਬੜੀ ਸਿਆਣੀ ਆ। ਉਹ ਤੁਹਾਨੂੰ ਪਤਾ ਹੁਣ ਸਮੈਸਟਰ ਜਿਹੜਾ ਕੰਪਲੀਟ ਹੋਊਗਾ ਤੇ ਫੇਰ ਹੀ ਉਹ ਬੁਲਾ ਸਕਦੀ ਹੈ ਜੋਬਨ ਨੂੰ, ਤੇ ਉਹ ਬੁਲਾਊਗੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਤੁਹਾਡੇ ਨਾਲ ਕੋਈ ਧੋਖਾ ਨਹੀਂ ਹੁੰਦਾ। ਅਸੀਂ ਵੀ ਤਾਂ ਚਾਹੁੰਦੇ ਹਾਂ ਵੀ ਸਾਡੀ ਕੁੜੀ ਜਿਹੜੀ ਆਪਣੇ ਘਰ ਸੌਖੀ ਰਵੇ।
ਨਹੀਂ ਨਹੀਂ ਭੈਣ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਸਾਡਾ ਵੀ ਤੇ ਨਾ ਤੁਹਾਨੂੰ ਕਹਿਣਾ ਫਰਜ਼ ਬਣਦਾ ਸੀਗਾ। ਮੈਂ ਤਾਂ ਕਰਕੇ ਗੱਲ ਕੀਤੀ ਆ, ਕੋਈ ਗੁੱਸੇ ਵਾਲੀ ਗੱਲ ਨੀ ਗੀ ਵੀ ਤੁਸੀਂ ਗੁੱਸਾ ਕਰ ਲਓ ਵੀ ਭੈਣ ਜੀ ਨੇ ਆਹ ਗੱਲ ਕਹੀ ਆ।
ਨਹੀਂ ਭੈਣ ਜੀ, ਤੁਸੀਂ ਫਿਕਰ ਨਾ ਕਰੋ, ਜੋਤ ਨੂੰ ਸਭ ਕੁਝ ਦੱਸਿਆ ਵਾ, ਠੀਕ ਹੈ ਨਾ? ਇਹ ਜਾ ਕੇ ਵੱਧ ਜਿੰਨਾ ਟਾਈਮ ਲੱਗੂਗਾ ਨਾ, ਛੇਤੀ ਤੋਂ ਛੇਤੀ ਕਰੂਗੀ, ਫਾਈਲ ਲਾ ਦੂਗੀ, ਉੱਥੋਂ ਵੀ ਲੱਗ ਸਕਦੀ ਆ ਤੇ ਨਹੀਂ ਤੇ ਇੱਥੇ ਵੀ ਏਜੰਟ ਨਾਲ ਗੱਲ ਕਰ ਲਾਂਗੇ। ਜਿੰਨੀ ਜਲਦੀ ਹੋਵੇ ਨਾ ਤੇ ਜੋ ਬੰਦਾ ਹੋ ਜਾਊਗਾ ਨਾਲ ਕੰਮ। ਤੇ ਚੱਲੀਏ ਹੁਣ, ਮੈਂ ਕਹਿੰਦਾ ਲੇਟ ਨਾ ਹੋ ਜਾਈਏ।
ਚਲੋ ਫਿਰ।
ਹੂੰ ਚੱਲੀਏ ਭਾਜੀ?
ਚੱਲੀਏ ਫਿਰ ਮਾਸੜ ਜੀ।
ਆਹੋ ਚਲੋ।
ਹਾਂ।
ਚਲੋ ਚਲੀਏ। ਜੋਤ, ਗੇਟ ਮਾਰ ਦੋ ਮਾੜਾ ਜਿਹਾ ਹੈਂ। ਜਿੱਦਾਂ ਕੋਈ ਨਹੀਂ, ਉੱਥੇ ਬਾਹਰ ਮਾਰ ਦੇਣੇ ਤੇ ਭਾਵੇਂ ਰਹਿਣ ਦਿਓ।
ਬਾਹਰ ਮਾਰ।
ਚਲੋ ਚਲੋ ਚਲੀਏ।
ਹਾਂਜੀ।
ਮੇਰੀ ਗੱਲ ਸੁਣੋ, ਮੇਰਾ ਜੀ ਨਹੀਂ ਕਰਦਾ ਬਾਰ-ਬਾਰ ਤੁਹਾਨੂੰ ਇੱਕੋ ਗੱਲ ਕਹਿਣ ਨੂੰ, ਠੀਕ ਆ? ਪਰ ਮੰਮੀ ਨੇ ਜਿਹੜੀ ਗੱਲ ਕਹੀ ਨਾ, ਉਹ ਜ਼ਰੂਰ ਚੇਤੇ ਰੱਖਣੀ ਹੈ, ਠੀਕ ਆ?
ਤੁਸੀਂ ਐਵੇਂ ਫਿਕਰ ਕਰੀ ਜਾਂਦੇ, ਤੁਹਾਨੂੰ ਸਮਝਾਇਆ ਤੇ ਹੈਗਾ ਵਾ ਵੀ ਸਾਰੇ ਕੰਮ ਹੌਲੀ ਹੌਲੀ ਹੋ ਜਾਣੇ ਆ। ਉੱਦਾਂ ਹੀ ਲੋਕਾਂ ਵੱਲ ਵੇਖ ਵੇਖ ਕੇ, ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਤੁਹਾਡੇ ਮਨ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਇੱਕੋ ਹੀ ਗੱਲ ਸੋਚੀ ਜਾਣ ਡੇ ਆ।
ਚਲੋ ਕੋਈ ਗੱਲ ਨਹੀਂ, ਮੇਰਾ ਤੇ ਫਰਜ਼ ਵਾ ਕਹਿਣਾ। ਬਾਕੀ ਕੋਈ ਗੱਲ ਨੀ, ਤੁਸੀਂ ਖੁਸ਼ ਜੇ ਨਾ?
ਹਾਂਜੀ ਮੈਂ।
ਚਲੋ ਚਲੀਏ ਫਿਰ, ਰੱਖੋ ਸਮਾਨ ਗੱਡੀ। ਭਾਈ ਅੱਗੇ ਆ ਜਾਓ ਤੁਸੀਂ।